ਮਾਤਾ ਸਾਹਿਬ ਕੌਰ ਨੇ ਪੁੱਛਿਆ ਨਾ ਵੀ ਮੇਰੇ ਪੁੱਤ ਕਿੱਥੇ ਆ? ਬਾਬਾ ਨੈਣ ਪੁੱਤਰਨ ਕੇ ਸੀਸ ਪੇ ਵਾਰ ਦੀਏ ਸਭ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਹਾਂਜੀ,
ਤੇ ਪਰ ਨਹੀਂ, ਅੱਜ ਜੀਵਤ ਨਹੀਂ, ਸਾਰੇ ਮਰੇ ਹੋਏ ਆ ਜਿਹੜੇ ਕੇਸ ਕਟਾ ਕੇ ਕਤਲ ਕਰਾ ਕੇ ਇੱਥੇ ਪਹੁੰਚ ਰਹੇ ਆ।
ਸਹੀ ਗੱਲ ਆ।
ਹੈਂ, ਉਹ ਸਾਰੇ ਵੀਰਾਂ ਨੇ ਹੌਲੀ ਹੌਲੀ ਗੁਰਸਿੱਖੀ।
ਵੀ ਆਪਣਾ ਜਿਹੜਾ ਤੁਰ ਪਏ ਸੀਗੇ ਤੇ ਰਾਹ 'ਚ ਰੁਕੇ ਸੀਗੇ ਸੇਵਾਦਾਰ ਖੜੇ ਆ ਤੇ ਹਵਾ ਕੱਢ ਰਹੇ, ਟਰਾਲੇ ਦੇ ਟਾਇਰਾਂ 'ਚ ਹਵਾ ਬਾਹਲੀ ਸੀ। ਆਹ ਸਿੰਘ ਆ ਸਾਡੇ, ਇੱਧਰ ਵੀ ਮੰਗੜਿਆ ਪਿਆ ਸਿੰਘ ਹਵਾ ਕੱਢਣ ਤੇ। ਤੇ ਹੁਣ ਦਿਖਾਉਣੇ ਆ ਤੁਹਾਨੂੰ ਜਾ ਕੇ ਅੰਦਰ ਰਸਤੇ 'ਚ ਕਲਿੱਪਾਂ ਚੱਕ ਲਾਂਗੇ ਇੱਕ ਦੋ। ਲਓ ਬਈ, ਲੈ ਵੀ ਸੰਗਤ ਜਾ ਰਹੇ ਆ ਸਰਹੰਦ ਨੂੰ, ਬਣੇ ਰਹੋ ਵਲੋਗ ਨਾਲ। ਕਿਵੇਂ ਲੱਗਿਆ? ਹੁੱਲੜ ਬਾਈ, ਹੁੱਲੜਬਾਜੀ ਨਾ ਕਰੋ, ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਆ, ਕੋਈ ਵੀ ਹੁੱਲੜਬਾਜੀ ਨਾ ਹੀ ਕਰੇ ਤੇ ਸ਼ਰਧਾ ਨਾਲ ਜਾਇਓ ਬਈ। ਠੀਕ ਆ ਬਈ, ਬਣੇ ਰਹੋ ਵਲੋਗ ਦੇ ਨਾਲ, ਦਿਖਾਵਾਂਗੇ ਤੁਹਾਨੂੰ ਇੰਨੇ। ਲਓ ਬਈ ਸੰਗਤੇ, ਆਪਾਂ ਭੀਖੀ ਕ੍ਰੋਸ ਕਰ ਗਏ ਸੀਗੇ ਤੇ ਰਾਹ 'ਚ ਬਸ ਕਲਿੱਪ ਬਣਾਉਣ ਦਾ ਟਾਈਮ ਨਹੀਂ ਲੱਗਿਆ। ਇੱਥੋਂ ਰਹਿ ਗਿਆ ਇੱਕ ਸੌ ਦਸ ਕਿਲੋਮੀਟਰ, ਸਾਨੂੰ ਹਨੇਰਾ ਹੀ ਹੋ ਜਾਊਗਾ ਪਹੁੰਚ ਕੇ ਵੀ ਇੱਥੋਂ ਆਪਾਂ ਕਲਿੱਪ ਨਾ ਬਣਨੀ ਤਾਂ ਮੇਨ ਮੇਨ ਕਲਿੱਪਾਂ ਹੀ ਲਾਵਾਂਗੇ ਆਪਾਂ, ਤੇ ਇੱਥੇ ਮੇਨ ਕਲਿੱਪ ਦੇਖਦੇ ਆ ਯਾਰ। ਤੇ ਬਈ ਕੋਈ ਹੁੱਲੜਬਾਜੀ ਨਾ ਕਰਿਓ, ਵਧੀਆ ਟਾਈਮ ਨਾਲ ਸ਼ਰਧਾ ਨਾਲ ਜਾਇਓ। ਹੁਣ ਅਸੀਂ ਆ ਰਸਤੇ 'ਚ ਆਈ ਜਾਂਦੇ ਸੀਗੇ ਤੇ ਇੱਕ ਟਰੈਕਟਰ ਵਾਲਾ ਟਰਾਲੀ ਵਾਲੇ ਨੂੰ ਹੱਥ ਮਾਰ ਕੇ ਗਿਆ, ਕਹਿੰਦਾ ਆ ਜਾਓ। ਤੇ ਯਾਰ ਉੱਥੇ ਆਪਾਂ ਹੁੱਲੜਬਾਜੀ ਕਰਨੇ ਨੇ, ਇੱਕ ਸ਼ਾਇਦ ਬਸ ਦਿਨ ਸ਼ਹੀਦੀ ਦਿਹਾੜੇ ਆ ਹਨਾ, ਇਹ ਗੱਲਾਂ ਚੰਗੀਆਂ ਨਹੀਂ ਲੱਗਦੀਆਂ ਆਪਾਂ, ਤੁਸੀਂ ਐਂ ਹੱਥ ਮਾਰਦੇ ਹੋ। ਠੀਕ ਹੈ, ਤੇ ਆਪਾਂ ਹੁਣ ਭੀਖੀ ਕ੍ਰਾਸ ਹੋ ਗਏ ਤੇ ਤੁਹਾਨੂੰ ਫਿਰ ਆਪਾਂ ਸੁਨਾਮ ਜਾਂ ਕੋਲੇ ਜਾ ਕੇ ਉਹ ਕਲਿੱਪ ਚੱਕਾਂਗੇ। ਠੰਡ ਬਹੁਤ ਹੈ ਬਾਹਰ, ਤਾਂ ਕਰਕੇ ਬਣੇ ਰਹੋ ਬਲੌਗ ਦੇ ਨਾਲ, ਠੀਕ ਹੈ। ਆਈ ਬੈਠੇ ਬੰਦੇ ਸੁਨਾਮ ਵਿੱਚ।
ਨਹੀਂ ਕਰਨੀ ਚਾਹੀਦੀ ਮੌਕੇ ਭਾਜੀ ਇਹਦੀ ਰੇਤ।
ਸੰਗਤ ਆਪਾਂ ਫਤਿਹਗੜ੍ਹ ਸਾਹਿਬ ਪਹੁੰਚ ਗਏ ਸੀ, ਬਹੁਤ ਲੰਬਾ ਜਾਮ ਲੱਗਿਆ ਪਿਆ। ਹੁਣ ਅੱਗੇ ਟਰੈਕਟਰ ਆਪਣਾ ਪਿੱਛੇ ਆ ਤੇ ਮੂਹਰੇ ਆ ਕੇ ਹੌਲੀ ਹੌਲੀ ਗਾਂਹ ਗਾਂਹ ਕਰਾਈ ਜਾਂਦੇ ਹਾਂ, ਜਾਮ ਕਢਾ ਦਿੰਦੇ। ਪਹਿਲਾਂ ਪਿਛਲੇ ਜਾਮ ਚੋਂ ਕੱਢਿਆ ਟਰੈਕਟਰ, ਹੁਣ ਮੂਹਰੇ ਆ।
ਤੇ ਹੁਣ ਤੁਹਾਨੂੰ ਦਿਖਾਉਣੇ ਆ, ਬਹੁਤ ਜ਼ਿਆਦਾ ਰਸ਼, ਬਹੁਤ ਸੰਗਤ ਦੂਰੋਂ ਦੂਰੋਂ ਪਹੁੰਚੀ ਹੋਈ ਹੈ। ਤੇ ਆਪਣੇ ਪਿੰਡੋਂ ਐਤਕੀ ਛੇ ਟਰੈਕਟਰ ਪਹਿਲਾਂ ਪਹੁੰਚ ਗਏ ਤੇ ਸੱਤਵਾਂ ਆਪਣਾ। ਆਪਾਂ ਵੀ ਇਹ ਪੱਚੀ ਛੱਬੀ ਜਾਣੇ ਆਏ ਸੰਗਤ। ਦੇਖੋ ਇਹਦਾ ਰਸ਼ ਸੰਗਤ, ਨਿੱਕੇ ਨਿੱਕੇ ਜਵਾਕ, ਇੱਧਰ ਮਸ਼ੀਨਾਂ ਵੀ ਖੜੀਆਂ ਹੈ। ਬਹੁਤ ਜ਼ਿਆਦਾ ਰਸ਼ ਹੈ ਸੰਗਤ ਦਾ, ਬਹੁਤ ਹੁਮ ਹੁਮਾ ਕੇ ਸੰਗਤਾਂ ਪਹੁੰਚੀਆਂ ਹੋਈਆਂ ਨੇ। ਸੋ ਬਣੇ ਰਹੋ ਵਲੋਗ ਦੇ ਨਾਲ, ਆਪਾਂ ਤੁਹਾਨੂੰ ਦਿਖਾਉਣੇ ਆ। ਫਤਿਹਗੜ੍ਹ ਸਾਹਿਬ ਜੀ ਆਪਾਂ ਪਹੁੰਚ ਗਏ ਸੀਗੇ। ਗੱਡੀਆਂ ਕੀ, ਟਰੈਕਟਰਾਂ ਦੇ ਕੀ, ਮੋਟਰਸਾਈਕਲਾਂ ਦੇ ਕੀ। ਆ ਵੀ ਸੰਗਤ ਬਈ ਹੁੱਲੜਬਾਜੀ ਨਾ ਕਰੋ, ਐਤਕੀ ਬਹੁਤ ਵਧੀਆ ਸ਼ਾਂਤ ਮਾਹੌਲ ਆ, ਹਨਾ ਬਈ ਬਾਕੋ ਕੀ?
ਹਾਂ ਬਾਬਾ, ਬਹੁਤ ਜ਼ਿਆਦਾ।
ਹਾਂ, ਅਸੀਂ ਸ਼ਾਂਤੀ ਮਾਹੌਲ ਰੱਖਣਾ ਸੰਗਤ ਤੇ, ਕੋਈ ਹੁੱਲੜਬਾਜੀ ਨਹੀਂ ਕਰਨੀ ਕਿਸੇ ਨੇ। ਦੇਖੋ ਕਿੰਨਾ ਜਾਮ ਹੋ ਕਰੀਆਂ ਪਈਆਂ ਸੜਕਾਂ ਸੰਗਤ ਨੇ। ਡਿੱਕ ਵੀ ਬਹੁਤ ਘੱਟ ਲੋਕਾਂ ਨੇ ਚਲਾ ਰਹੇ, ਚੱਲ ਜੋ ਵੀ ਥੋੜ੍ਹੀ ਆਵਾਜ਼ ਤੇ ਚੱਲਿਆ ਉਹ ਵੀ ਸੌਂਗ ਧਾਰਮਿਕ ਚੱਲ ਰਹੇ ਨੇ ਸੰਗਤ। ਐਤਕੀ ਬਹੁਤ ਸੰਜੋਗ ਬਣੇ ਰਹੋ ਜੀ। ਚੱਲ ਲੈ ਬਈ ਸੰਗਤ, ਦੇਖੋ ਸੰਗਤ ਦਾ ਇਕੱਠ। ਇੱਧਰ ਲੰਗਰ ਚੱਲੀ ਜਾਂਦਾ, ਚਾਹ ਦਾ ਬਣੀ, ਦੁੱਧ ਦਾ ਤੇ ਕਾਹਦਾ, ਦੇਖਦੇ ਆ। ਦੇਖੋ ਸੰਗਤ ਦਾ ਕੀ ਸੰਗਤ ਦਾ ਕੀ ਮਾਹੌਲ ਹੈ ਐਤਕੀ ਇੱਥੇ।
ਬਹੁਤ ਵਧੀਆ ਕਿਰਪਾ ਮਹਾਰਾਜ ਦੀ, ਬਹੁਤ ਦੂਰੋਂ ਦੂਰੋਂ ਸੰਗਤ ਆ ਰਹੀ ਹੈ। ਬਸ ਚੜ੍ਹਦੀ ਕਲਾ ਵਾਲਾ ਪਹਿਰਾ ਰੱਖੇ ਮਹਾਰਾਜ, ਬਸ ਨਾਮਦਾਨ ਗੁਰਸਿੱਖੀ ਜੀਵਨ ਬਖਸ਼ਣ ਸਾਰਿਆਂ ਨੂੰ, ਤੁਹਾਨੂੰ ਵੀ ਗੁਰਸਿੱਖੀ ਜੀਵਨ ਬਖਸ਼ਣ, ਗੁਰਸਿੱਖ ਦੇ ਦਾੜੇ ਸਰੂਪ ਦਾੜੇ ਪ੍ਰਕਾਸ਼ ਕਰਕੇ ਆਓ, ਅੰਮ੍ਰਿਤ ਛਕ ਕੇ ਜਾਓ।
ਐਤਕੀ ਸੰਗਤ ਹੁੱਲੜਬਾਜੀ ਤਾਂ ਨਹੀਂ ਕਰ ਰਹੇ ਐਤਕੀ? ਹਾਂਜੀ ਬਾਬਾ ਜੀ, ਜਮਾਂ ਤੁਹਾਡੇ ਬੋਲ ਸੁਲੱਖਣ, ਤੁਹਾਡੇ ਬੋਲ ਸੁਲੱਖਣੇ ਹੋਣ।
ਇਹ ਤਾਂ ਤੁਹਾਡੇ ਮਨ ਤੇ ਵੀ ਹੈ ਨਾ, ਆਪਦੇ ਮਨ ਨੂੰ ਵੀ ਤੁਸੀਂ ਕਾਬੂ 'ਚ ਰੱਖਣਾ ਹੈ, ਆਪ ਗੁਰੂ ਦੇ ਨੇੜੇ ਨੇੜੇ ਵੱਲ ਵਧਣਾ ਹੈ।
ਹਾਂ ਸਹੀ ਗੱਲ ਆ ਬਾਬਾ,
ਹੁਣ ਦਿਲ 'ਤੇ ਹੱਥ ਧਰ ਕੇ ਸੋਚਣਾ ਵੀ ਆਪਣੇ ਗੁਰੂ ਨੇ ਕੀ ਕੀਤਾ ਤੇ ਆਪਾਂ ਕੀ ਕੀਤਾ।
ਸਹੀ ਗੱਲ ਆ ਬਾਬਾ ਜੀ,
ਅੱਜ ਅੱਖਾਂ ਨਾਵਾਂ ਹੋਣਗੀਆਂ ਗੁਰੂ ਗੋਬਿੰਦ ਸਿੰਘ ਦੀਆਂ ਦੇਖ ਕੇ ਇਹ ਗੱਲਾਂ ਵੀ ਆ ਇਹਨਾਂ ਵਾਸਤੇ ਮੈਂ ਚਾਰ ਪੁੱਤ ਵਾਰੇ।
ਸਹੀ ਹੈ ਜੀ, ਸਹੀ ਹੈ।
ਜਦੋਂ ਮੰਨ ਕੇ ਚਲੋ ਮਾਤਾ ਸਾਹਿਬ ਕੌਰ ਨੇ ਪੁੱਛਿਆ ਨਾ ਵੀ ਮੇਰੇ ਪੁੱਤ ਕਿੱਥੇ ਐ, ਬਾਬਾ ਸਾਹਿਬ ਨੇ ਪੁੱਤਰਾਂ ਕੇ ਸੀਸ ਪੇ ਵਾਰ ਦੀਏ ਸਭ ਚਾਰ, ਚਾਰ ਮੋਏ ਤੋਂ ਕਿਆ ਹੁਆ ਜੀਵਤ ਕਈ ਹਜ਼ਾਰ।
ਹਾਂਜੀ
ਤੇ ਪਰ ਨਹੀਂ, ਅੱਜ ਜੀਵਤ ਨਹੀਂ, ਸਾਰੇ ਮਰੇ ਹੋਏ ਆ ਜਿਹੜੇ ਕੇਸ ਕਟਾ ਕੇ ਕਤਲ ਕਰਾ ਕੇ ਇੱਥੇ ਪਹੁੰਚ ਰਹੇ ਆ।
ਸਹੀ ਗੱਲ ਆ,
ਹੈਂ, ਉਹ ਸਾਰੇ ਵੀਰਾਂ ਨੇ ਹੌਲੀ ਹੌਲੀ ਗੁਰਸਿੱਖੀ ਦੇ ਨਾਲ ਜੁੜਦੇ ਜਾਣਾ।
ਸਹੀ ਗੱਲ ਆ ਬਾਬਾ। ਤੇ ਸੰਗਤ ਐਤਕੀ ਸੰਗਤ ਦਾ ਕੀ ਮਾਹੌਲ ਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਠੀਕ ਹੈ ਮਾਹੌਲ ਡਿੱਕ ਡੁੱਕ ਤੋਂ ਕੀ ਹੁੱਲੜਬਾਜੀ ਤੋਂ?
ਨਹੀਂ ਨਹੀਂ ਸਹੀ ਆ, ਤੁਸੀਂ ਦੇਖ ਹੀ ਰਹੇ ਕਿੱਡੇ ਨੌਜਵਾਨ ਸੂਝਵਾਨ ਹੋ ਚੁੱਕੇ ਆ। ਕਿੰਨੇ ਕੁ ਆਵਾਜ਼ ਤੁਹਾਨੂੰ ਦਿੱਖ ਦਿਖ ਰਿਹਾ ਚੱਲ ਰਿਹਾ ਬਹੁਤ ਜ਼ਿਆਦੇ ਅੱਗੇ ਨਾਲੋਂ ਫਰਕ ਪੈ ਗਿਆ।
ਹਾਂ, ਬਹੁਤ ਘੱਟ ਚੱਲ ਰਿਹਾ, ਘੱਟ ਚੱਲ ਰਿਹਾ, ਜਿਹੜੇ ਚੱਲ ਰਹੇ ਉਹ ਸਲੋ ਵਾਇਦ।
ਚਲੋ ਹਲਕਾ ਹਲਕਾ ਕੋਈ ਬਰਾਗ ਵਾਲੇ ਸੁਣਦੇ ਆਉਂਦੇ ਆ ਵੀ ਨੌਜਵਾਨ, ਕੋਈ ਗੱਲ ਨਹੀਂ, ਹੌਲੀ ਹੌਲੀ ਬਹੁਤ ਜ਼ਿਆਦਾ ਨੌਜਵਾਨੀ ਦਾ ਫਰਕ।
ਹਾਂ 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 ਚੱਲ ਠੀਕ ਆ ਬਾਬਾ ਜੀ। ਉਹ ਬਈ ਦੇਖੋ ਇੱਥੇ ਕਿੰਨਾ ਟ੍ਰੈਫਿਕ ਹੋ ਗਿਆ। ਹਾਂ, ਬਹੁਤ ਸੰਗਤ ਪਹੁੰਚੀ ਹੋਈ ਹੈ ਹਮ ਹਮ ਆ ਕੇ। ਯਾਰ ਪੁਲਿਸ ਵਾਲੇ ਟੱਪਣ ਨਹੀਂ ਦਿੰਦੇ ਇੱਧਰ, ਪਰ ਲੋਕੀ ਫੇਰ ਵੀ ਨਹੀਂ ਧੱਕਾ ਕਰਨੋਂ ਹਟਦੇ।
ਦੇਖੋ ਇਧਰ, ਦੇਖੋ ਬਈ ਬਹੁਤ ਸੰਗਤ ਪਹੁੰਚੀ ਹੋਈ ਹਮ ਹਮਾ ਕੇ। ਪਹੁੰਚ ਗਏ ਸੀ, ਜੇ ਹੁਣ ਕਲਿੱਪ ਲੱਗੀ ਤਾਂ ਲਾਵਾਂਗੇ, ਨਹੀਂ ਤੁਹਾਨੂੰ ਫਿਰ ਕੱਲ੍ਹ ਦਾ ਵਲੌਗ ਲੈ ਕੇ ਆਵਾਂਗੇ। ਆਪਾਂ ਫਤਿਹਗੜ੍ਹ ਸਾਹਿਬ ਪਹੁੰਚ ਗਏ ਸੀ, ਬਸ ਟਰੈਕਟਰ ਦਾ ਟਿਕਾਣਾ ਲਾਉਣਾ, ਜਿੱਥੇ ਟਰੈਕਟਰ ਥੱਲੇ ਉਹ ਕਲਿੱਪ ਲਾ ਦਾਂਗੇ। ਚੱਲ ਕੱਲ੍ਹ ਇਹਨਾਂ ਸਾਡਾ ਲਹੂ ਪੀ ਲਿਆ ਹਾਰ ਕੇ, ਟਰੈਕਟਰਾਂ ਤੋਂ ਬਚਾਉਂਦੇ ਬਚਾਉਂਦੇ ਪਤੰਦਰ ਨੇ ਆ ਗਰਿੱਲਾਂ ਜਿਹੀਆਂ ਝੋਲਾ ਲਾਤਾ ਪੱਟਤਾ, ਲਹੂ ਪੀ ਲਿਆ ਸਾਡਾ ਪਰ ਇਹਨੇ ਤਿੰਨ ਚਾਰ ਘੰਟੇ। ਤੇ ਹੁਣ ਇੱਥੇ ਆ ਕੇ ਹਾਰ ਕੇ ਨੇ ਕੰਮ ਕਰ ਹੀ ਦਿੱਤਾ ਭਰਾਵਾ। ਮਸਾਂ ਟ੍ਰੈਫਿਕ ਚੋਂ ਨਿਕਲ ਕੇ ਸੀ ਸੱਤ ਘੰਟੇ ਦਾ ਟਰੈਕਟਰ ਇੱਥੇ ਕਿਰਾਂ ਠੱਲਤਾ। ਅਸੀਂ ਚੱਲੇ ਹੁਣ, ਚੱਲ ਬਈ ਚੱਲਦੇ ਹੁਣ ਆਪਾਂ ਕਿੱਧਰ ਨੂੰ ਜਾਂਦੇ ਆ? ਟਾਈਮ ਟਾਈਮ ਬਈ ਤਿੰਨ ਵੱਜ ਗਏ, ਹਿਸਾਬ ਲਾ ਲਓ ਅਸੀਂ ਨਾ ਨੌ ਕੁ ਵਜੇ ਦੇ ਖੜੇ ਆ। ਮਸਾਂ ਟਰੈਕਟਰ ਕੱਢ ਕੇ ਹਾਰ ਕੇ ਹੁਣ ਇੱਥੇ ਹੀ ਠੱਲਦਾ ਬਈ, ਚੱਲ ਹੋਰ ਤਾਂ ਕੋਈ ਹਿੱਲਿਆ ਹੀ ਨਹੀਂਗਾ। ਉਹ ਬਈ ਆਹ ਦੇਖੋ ਕਾਫੀ ਸੰਗਤ। ਚਲੋ ਮਿਲਦੇ ਆਂ ਬਈ, ਗਾਂਹ ਨੂੰ ਜਾਂਦੇ ਆ। ਬਸ ਠੀਕ ਹੈ, ਤੇ ਪਹੁੰਚ ਗਏ ਸੀ ਤੇ ਆਪਾਂ ਕੱਲ੍ਹ ਹੁਣ ਨੈਕਸਟ ਵਲੌਗ ਅਗਲੇ ਦਿਨ ਲੈ ਕੇ ਆਵਾਂ। ਕਿਵੇਂ ਲੱਗਿਆ? ਇੱਧਰ ਜੋਤੀ ਸਰੂਪ ਆ, ਆਹ ਯੂਨੀਵਰਸਿਟੀ ਆ ਗਈ, ਉੱਧਰ ਠੰਡਾ ਬੁਰਜ ਆ। ਮਿਲਦੇ ਆਂ ਵੀ ਜੋ ਦਰਸ਼ਨ ਕਰਦੇ ਆਂ, ਕਲਿੱਪਾਂ ਲਾਵਾਂਗੇ। ਚਲੋ ਠੀਕ ਹੈ, ਸਤਿ ਸ਼੍ਰੀ ਅਕਾਲ ਬਾਈ ਜੀ। ਕਿਵੇਂ ਲੱਗਿਆ ਵਲੌਗ? ਆਪਾਂ ਪਹੁੰਚ ਗਏ ਸੀ, ਬਹੁਤ ਜ਼ਿਆਦਾ ਸੰਗਤ ਪਹੁੰਚੀ ਹੋਈ ਬਾਈ ਦੂਰੋਂ, ਹਰਿਆਣੇ, ਪੰਜਾਬ, ਰਾਜਸਥਾਨ ਤੋਂ ਬਹੁਤ ਜ਼ਿਆਦਾ ਤੋਂ। ਠੀਕ ਹੈ ਬਾਈ, ਉਹਨੇ ਪਤੰਦਰ ਨੇ ਲਾਤਾ ਟਰੱਕ ਨਾਲ ਪੱਟ ਦੇ ਪੱਥਰ ਪੱਥਰ ਜੇ। ਠੀਕ ਹੈ ਬਾਈ।